ਡੀਸੀਪੀ ਬਿਊਰੋ ਆਦਮਪੁਰ ਦੀ ਟੀਮ, ਜਿਨ੍ਹਾਂ ਵਿੱਚ ਨੈਸ਼ਨਲ ਪ੍ਰੈਜੀਡੈਂਟ ਇਕਬਾਲ ਮਹੇ ਜੀ ਅਤੇ ਸਤੀਸ਼ ਕੁਮਾਰ ਪ੍ਰੈਜੀਡੈਂਟ ਪੰਜਾਬ ਅਤੇ ਵਾਈਸ ਪ੍ਰੈਜੀਡੈਂਟ ਧਰਮਵੀਰ ਸਿੰਘ ਪੰਜਾਬ, ਪਿੰਡ ਭੁੰਦੀਆਂ, ਜ਼ਿਲ੍ਹਾ ਜਲੰਧਰ ਵਿਖੇ ਪਹੁੰਚੇ, ਜਿੱਥੇ ਕਿ ਲੋੜਵੰਦ ਅਵਤਾਰ ਸਿੰਘ, ਜੋ ਕਿ ਹੈਂਡੀਕੈਪ ਹੈ, ਉਹਨਾਂ ਦੀ ਟੀਮ ਵੱਲੋਂ ਟਰਾਈਸਾਈਕਲ ਅਤੇ ਪਰਿਵਾਰ ਲਈ ਰਾਸ਼ਨ ਦਿੱਤਾ ਗਿਆ। ਡੀਸੀਪੀ ਬਿਊਰੋ ਦਾ ਮੇਨ ਮਕਸਦ ਹੀ ਸਮਾਜ ਸੇਵਾ, ਭਲਾਈ ਦਾ ਕੰਮ ਕਰਨਾ ਹੈ ਅਤੇ ਨਾਲ ਹੀ ਡੀਸੀਪੀ ਬਿਊਰੋ ਅੱਖਾਂ ਦੇ ਕੈਂਪ, ਬਲੱਡ ਕੈਂਪ ਅਤੇ ਪਿੰਡ ਸ਼ਹਿਰਾਂ ਵਿੱਚ ਰੁੱਖ ਲਗਾਓ ਰੁੱਖ ਬਚਾਓ ਦੀ ਮੁਹਿੰਮ ਜਿਹੜੀ ਅਹਿਮ ਭੂਮਿਕਾ ਨੇ ਨਿਭਾ ਰਹੇ ਨੇ।
ਅਵਤਾਰ ਸਿੰਘ ਜੀ, ਆਪਣੇ ਅਹ, ਤੁਹਾਡੇ ਫਾਦਰ ਸਾਹਿਬ ਕੀ ਕਰਦੇ ਸੀਗੇ?
ਫਾਦਰ ਸਾਹਿਬ ਰਾਜ ਮਿਸਤਰੀ ਦਾ ਕੰਮ ਕਰਦੇ ਸੀਗੇ, ਉਹਨਾਂ ਦੇ ਸੱਟ ਲੱਗ ਗਈ ਸੀਗੀ।
ਜੀ।
ਹਾਂਜੀ।
ਕਿੰਨੇ ਸਮੇਂ ਤੋਂ ਹੁਣ ਉਹ ਘਰ ਵਿੱਚ ਵਿਹਲੇ ਬੈਠੇ ਆ?
ਅਤੇ ਤਿੰਨ ਸਾਲ ਹੋ ਗਏ।
ਤਿੰਨ ਸਾਲ ਤੋਂ ਵਿਹਲੇ ਬੈਠੇ ਆ।
ਹਾਂਜੀ।
ਤੇ ਤੁਸੀਂ ਕੀ ਕਰਦੇ ਹੋ?
ਮੈਂ ਜੀ ਆਪਣਾ ਔਨਲਾਈਨ ਕੰਮ ਕਰਦਾ, ਜਿੱਦਾਂ ਆਧਾਰ ਕਾਰਡ, ਪੈਨ ਕਾਰਡ ਹੋ ਗਿਆ।
ਠੀਕ ਹੈ ਜੀ।
ਹਾਂਜੀ।
ਜਿਸ ਤਰ੍ਹਾਂ ਕਿ ਅੱਜ ਡੀਸੀਪੀ ਬਿਊਰੋ ਦੀ ਟੀਮ ਤੁਹਾਡੇ ਕੋਲ ਚੱਲ ਕੇ ਆਈ ਹੈ, ਤੁਹਾਡੇ ਵਾਸਤੇ ਵੀਲ ਚੇਅਰ ਲੈ ਕੇ ਆਈ ਹੈ ਔਰ ਘਰ ਦਾ ਰਾਸ਼ਨ ਲੈ ਕੇ ਆਈ ਹੈ, ਤੁਸੀਂ ਕਿਹੋ ਜਿਹਾ ਮਹਿਸੂਸ ਕਰਦੇ ਹੋ ਡੀਸੀਪੀ ਬਿਊਰੋ ਲਈ?
ਮੈਨੂੰ ਜੀ ਬਹੁਤ ਤਾਂ ਖੁਸ਼ੀ ਆ ਅਤੇ ਧੰਨਵਾਦ ਵੀ ਤੁਹਾਡਾ ਕਰਦੇ ਹਾਂ, ਸਾਨੂੰ ਵੀ ਇਹ ਦਾ ਸਮਾਨ ਵੀ ਮਿਲਿਆ। ਹਾਂਜੀ।
ਠੀਕ ਹੈ ਜੀ, ਜਾਣੀ ਕਿ ਦਿਲੋਂ ਖੁਸ਼ੀ ਹੈ ਤੁਹਾਨੂੰ ਅੱਜ?
ਹਾਂ ਹਾਂਜੀ ਹਾਂਜੀ।
ਠੀਕ ਹੈ ਜੀ। ਔਰ ਵੀਲ ਚੇਅਰ ਦਾ ਤੁਸੀਂ ਕੀ ਕੀ ਫਾਇਦਾ ਲਓਗੇ ਇਸ ਤੋਂ ਹੁਣ?
ਹਾਂਜੀ। ਵੀਲ ਚੇਅਰ 'ਤੇ ਜੀ ਆਉਣ ਜਾਣ ਦੇ ਵਿੱਚ ਜ਼ਿਆਦਾ ਹੁੰਦਾ ਸੀ ਮੈਨੂੰ, ਉਹਦੇ ਵਿੱਚ ਫਿਰ ਹੁਣ ਮੈਂ ਆਰਾਮ ਨਾਲ ਜਾ ਸਕਦਾ ਹਾਂ।
ਠੀਕ ਹੈ। ਠੀਕ ਹੈ।
ਹਾਂਜੀ।
ਠੀਕ ਹੈ, ਠੀਕ ਹੈ, ਧੰਨਵਾਦ ਜੀ। ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ ਜੀ?
ਅਹ ਅੱਜ ਪਿੰਡ ਭੁੰਦੀਆਂ ਵਿੱਚ ਇਹ ਆਉਣ ਦਾ ਮੌਕਾ ਮਿਲਿਆ। ਸਾਨੂੰ ਥੋੜ੍ਹੇ ਦਿਨਾਂ ਤੋਂ ਪਤਾ ਲੱਗਿਆ ਸੀਗਾ ਕਿ ਇਹ ਅਵਤਾਰ ਸਿੰਘ ਜੀ, ਇਹਨਾਂ ਨੂੰ ਥੋੜ੍ਹਾ ਚੱਲਣ ਦੀ ਥੋੜ੍ਹੀ ਦਿੱਕਤ ਹੈਗੀ ਆ, ਬਚਪਨ ਤੋਂ ਹੀ ਪ੍ਰੋਬਲਮ ਹੈਗੀ ਇਹਨਾਂ ਦੀ। ਅਤੇ ਇਹ ਪੜ੍ਹੇ ਲਿਖੇ ਹੈਗੇ ਆ, ਪਲੱਸ ਟੂ ਇਹਨਾਂ ਨੇ ਕੀਤੀ ਆ ਅਤੇ ਆਪਣਾ ਮਿਹਨਤ ਕਰਕੇ ਆਧਾਰ ਕਾਰਡ ਵਗੈਰਾ, ਪੈਨ ਕਾਰਡ ਵਗੈਰਾ ਬਣਾ ਕੇ ਆਪਣਾ ਗੁਜ਼ਾਰਾ ਕਰ ਰਹੇ। ਅਤੇ ਇਹਨਾਂ ਨੂੰ ਆਉਣ ਜਾਣ ਦੀ ਬੜੀ ਤੰਗੀ ਸੀਗੀ। ਸਾਨੂੰ ਕਿਸੇ ਨੇ ਕੰਟੈਕਟ ਕੀਤਾ ਸੀਗਾ ਅਤੇ ਅਸੀਂ ਸੰਸਥਾ ਵੱਲੋਂ ਫਿਰ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਵੀਲ ਚੇਅਰ ਦਾ ਜੇ ਅਸੀਂ ਅ, ਸੇਵਾ ਕਰ ਸਕੀਏ ਤਾਂ ਕਰ ਦੇਣੀ ਚਾਹੀਦੀ ਆ।
ਜੀ।
ਅਤੇ ਪਰ ਥੋੜ੍ਹੀ ਜਿਹੀ ਸੇਵਾ ਸਾਨੂੰ ਲਾਈ ਸੀਗੀ ਪਰਮਾਤਮਾ ਨੇ, ਉਹ ਅਸੀਂ ਆਪਾਂ ਪੂਰੀ ਕਰ ਚੱਲੇ ਹਾਂ ਜੀ। ਬਾਕੀ ਇਹਨਾਂ ਦੀ ਹੈਗੀ, ਬਹੁਤ ਮਿਹਨਤ ਕਰਦੇ ਆ। ਪਰਮਾਤਮਾ ਇਹਨਾਂ ਨੂੰ ਮਿਹਨਤ ਦਾ ਬਲ ਪੂਰਾ ਫਲ ਦੇਵੇ, ਮਿਹਨਤ ਦਾ ਫਲ ਦੇਵੇ, ਮਿਹਨਤ ਦਾ। ਪਰਮਾਤਮਾ ਅੱਗੇ ਇਹ ਅਰਦਾਸ ਹੈ ਸਾਡੀ। Thank you ਜੀ।
ਜੀ, ਠੀਕ ਹੈ।